ਤੁਸੀਂ ਦੇਖ ਰਹੇ ਹੋ Dainik Savera. ਪੰਜਾਬ ਪੁਲਿਸ ਅਤੇ BSF ਦੇ ਸਹਿਯੋਗ ਦੇ ਨਾਲ ਅੱਜ ਬਟਾਲਾ ਵਿੱਚ ਸ਼ਕਤੀ ਪ੍ਰਦਰਸ਼ਨ ਪ੍ਰਦਰਸ਼ਨ ਫਲੈਗ ਮਾਰਚ ਕੱਢਿਆ ਗਿਆ। ਸੋ ਸਾਡੇ ਨਾਲ ਨੇ ਬਟਾਲਾ ਦੇ ਐਸਐਸਪੀ ਅਸ਼ਵਨੀ ਗੁਟਿਆਲ ਜੀ, ਉਹਨਾਂ ਨਾਲ ਆਪਾਂ ਗੱਲ ਕਰਾਂਗੇ। ਸਰ, ਅੱਜ ਫਲੈਗ ਮਾਰਚ ਕੱਢਿਆ ਗਿਆ, ਕੀ ਸੰਦੇਸ਼ ਦੇਣਾ ਚਾਹੋ?
ਅ, ਦੇਖਿਓ ਜੀ, ਅ, ਜਿਵੇਂ ਸਾਰੇ ਨੇ ਜਾਣਦੇ ਹੈਗੇ ਆ ਅ, ਵੀ ਜੋ ਇਲੈਕਸ਼ਨਸ, ਲੋਕ ਸਭਾ ਇਲੈਕਸ਼ਨਸ ਦੋ ਹਜ਼ਾਰ ਚੌਵੀ ਦੀ ਜੋ ਐਲਾਨ ਹੋ ਚੁੱਕੇ ਆ, ਉਹਦੇ ਵਿੱਚ ਜਿਵੇਂ ਸੋਲਾਂ ਮਾਰਚ ਨੂੰ ਜੋ ਕੋਡ ਆਫ ਕੰਡਕਟ ਜਾਰੀ ਹੋ ਗਈ, ਉਹਦੇ ਮੱਦੇਨਜ਼ਰ ਰੱਖਦੇ ਹੋਏ ਇੱਥੇ ਆਪਣੇ ਅ, ਪੰਜਾਬ ਦੇ ਵਿੱਚ ਪੂਰੀ ਸ਼ਾਂਤੀਪੂਰਵਕ ਨਾਲ ਫ੍ਰੀ ਐਂਡ ਫੇਅਰ ਇਲੈਕਸ਼ਨ ਨੂੰ ਕੰਡਕਟ ਕਰਾਉਣ ਵਾਸਤੇ ਅ, ਪੰਜਾਬ ਪੁਲਿਸ ਪੂਰੀ ਤਰੀਕੇ ਨਾਲ ਤਿਆਰ ਵੀ ਹੈਗੀ ਆ ਔਰ ਬੱਧ ਵੀ ਹੈਗੇ। ਲੇਕਿਨ ਸਾਡੀ ਮਦਦ ਦੇ ਵਾਸਤੇ ਜੋ ਪੈਰਾਮਿਲਟਰੀ ਫੋਰਸ ਸਾਨੂੰ ਦਿੱਤੀ ਗਈ ਹੈਗੀ ਆ, ਉਹਨਾਂ ਨੂੰ ਨਾਲ ਲੈ ਕੇ ਅੱਜ ਅਸੀਂ ਆਪਣੇ ਸਿਟੀ ਦੇ ਵਿੱਚ ਇੱਕ ਕੌਨਫੀਡੈਂਸ ਬਿਲਡਿੰਗ ਮੈਜਰ ਦੇ ਤੌਰ ਤੇ ਇੱਕ ਫਲੈਗ ਮਾਰਚ ਕੱਢੀ ਜਾ ਰਹੀ ਹੈਗੀ ਆ। ਅੱਜ ਜੋ ਹੁਣ ਦਾ ਜੋ ਹੈਗਾ ਉਹ ਸਿਟੀ ਸਬ ਡਿਵੀਜ਼ਨ ਸਿਟੀ ਬਟਾਲੇ ਦੇ ਵਿੱਚ ਅਸੀਂ ਕਰ ਰਹੇ ਹੈਗੇ। ਇਹਦੇ ਨਾਲ ਨਾਲ ਹੀ ਜੋ ਅ, ਬਾਕੀ ਚਾਰੋਂ ਸਬ ਡਿਵੀਜ਼ਨਾਂ ਦੇ ਵਿੱਚ ਆਪਣੇ ਆਪਣੇ ਲੈਵਲ 'ਤੇ ਜੋ ਹੈ ਉਹ ਅ, ਆਪਣਾ ਫਲੈਗ ਮਾਰਚਸ ਜੋ ਹੈ ਚੱਲੇ ਹੋਏ ਹੈ ਜੀ। ਹਾਂਜੀ।
ਜੇ ਗੱਲ ਕੀਤੀ ਜਾਵੇ ਇਲੈਕਸ਼ਨ ਦੇ ਵਿੱਚ ਜਿਹੜੀ ਆ, ਕਿੰਨੇ ਫੋਰਸਸ ਜਿਹੜੀਆਂ ਵਾ ਉਹ ਇਲੈਕਸ਼ਨ ਨੂੰ ਕਵਰ ਕਰਨ ਵਾਸਤੇ ਲਾਈਆਂ ਜਾਣਗੀਆਂ?
ਅ, ਹਾਲੇ ਤੱਕ ਦੇਖੀਏ ਜੀ, ਆਪਣੇ ਸੋਲਾਂ ਮਾਰਚ ਨੂੰ ਕੋਡ ਆਫ ਕੰਡਕਟ ਜਾਰੀ ਹੋਈ ਹੈ ਔਰ ਸਾਡੀ ਪੰਜਾਬ ਦੇ ਵਿੱਚ ਜੋ ਹੈਗਾ ਉਹ ਇਲੈਕਸ਼ਨ ਉਹ ਹੋਣ ਵਾਲੀ ਹੈਗੀ ਹੈ ਸੱਤ, ਇਹ ਆਪਣੀ ਫਸਟ ਜੂਨ ਨੂੰ, that is ਸੱਤ ਫੇਜ਼ ਦੇ ਵਿੱਚ। ਤੋਂ ਹਲੇ ਸਾਡੇ ਕੋਲ ਸਮਾਂ ਹੈਗਾ। ਤੋਂ ਐਟ ਪ੍ਰੈਜ਼ੈਂਟ ਜੋ ਸਾਡੇ ਕੋਲ ਜੋ ਫੋਰਸ ਆਈ ਹੋਈ ਹੈ, ਉਹ ਇੱਕ ਕੰਪਨੀ ਆਈ ਹੋਈ ਹੈ BSF ਦੀ, ਉਹਦੇ ਵਿੱਚ ਆਪਣੇ ਕੋਲ ਬਿਆਸੀ ਜੋ ਜਵਾਨ ਹੈ ਉਹ ਮਿਲੇ ਨੇ। ਅ, ਲੇਕਿਨ ਜਿਵੇਂ ਜਿਵੇਂ ਇਲੈਕਸ਼ਨ ਨੇੜਲੇ ਆਊਗਾ, ਉਸ ਉਹਦੇ ਹਿਸਾਬ ਸੇ ਸਾਨੂੰ ਸਾਡੀ ਜੋ ਹੈ ਫੋਰਸ ਹੋਰ ਵੀ ਵਾਧੂ ਅ, ਮਿਲ ਜੂਗਾ ਜੀ। Thank you.
ਇਹ ਸਨ ਬਟਾਲਾ ਦੇ ਐਸਐਸਪੀ ਸ਼੍ਰੀ ਅਸ਼ਵਨੀ ਗੁਟਿਆਲ ਗੁਟਿਆਲ ਜੀ, ਜਿਨ੍ਹਾਂ ਨੇ ਦੱਸਿਆ ਕਿ ਫਲੈਗ ਮਾਰਚ ਦਾ ਕੀ ਮੰਤਵ ਆ। ਕੈਮਰਾਮੈਨ ਸੋਨੀ ਦੇ ਨਾਲ ਸਰਵਣ ਸਿੰਘ ਘੁਮਾਣ, ਬਟਾਲਾ। ਤੁਸੀਂ ਦੇਖ ਰਹੇ ਹੋ Dainik Savera. ਪੰਜਾਬ ਪੁਲਿਸ ਅਤੇ BSF ਦੇ ਸਹਿਯੋਗ ਦੇ ਨਾਲ ਅੱਜ ਬਟਾਲਾ ਵਿੱਚ ਸ਼ਕਤੀ ਪ੍ਰਦਰਸ਼ਨ ਪ੍ਰਦਰਸ਼ਨ ਫਲੈਗ ਮਾਰਚ ਕੱਢਿਆ ਗਿਆ। ਸੋ ਸਾਡੇ ਨਾਲ ਨੇ ਬਟਾਲਾ ਦੇ ਐਸਐਸਪੀ ਅਸ਼ਵਨੀ ਗੁਟਿਆਲ ਜੀ, ਉਹਨਾਂ ਨਾਲ ਆਪਾਂ ਗੱਲ ਕਰਾਂਗੇ। ਸਰ, ਅੱਜ ਫਲੈਗ ਮਾਰਚ ਕੱਢਿਆ ਗਿਆ, ਕੀ ਸੰਦੇਸ਼ ਦੇਣਾ ਚਾਹੋ?
ਅ, ਦੇਖਿਓ ਜੀ, ਅ, ਜਿਵੇਂ ਸਾਰੇ ਨੇ ਜਾਣਦੇ ਹੈਗੇ ਆ ਅ, ਵੀ ਜੋ ਇਲੈਕਸ਼ਨਸ, ਲੋਕ ਸਭਾ ਇਲੈਕਸ਼ਨਸ ਦੋ ਹਜ਼ਾਰ ਚੌਵੀ ਦੀ ਜੋ ਐਲਾਨ ਹੋ ਚੁੱਕੇ ਆ, ਉਹਦੇ ਵਿੱਚ ਜਿਵੇਂ ਸੋਲਾਂ ਮਾਰਚ ਨੂੰ ਜੋ ਕੋਡ ਆਫ ਕੰਡਕਟ ਜਾਰੀ ਹੋ ਗਈ, ਉਹਦੇ ਮੱਦੇਨਜ਼ਰ ਰੱਖਦੇ ਹੋਏ ਇੱਥੇ ਆਪਣੇ ਅ, ਪੰਜਾਬ ਦੇ ਵਿੱਚ ਪੂਰੀ ਸ਼ਾਂਤੀਪੂਰਵਕ ਨਾਲ ਫ੍ਰੀ ਐਂਡ ਫੇਅਰ ਇਲੈਕਸ਼ਨ ਨੂੰ ਕੰਡਕਟ ਕਰਾਉਣ ਵਾਸਤੇ ਅ, ਪੰਜਾਬ ਪੁਲਿਸ ਪੂਰੀ ਤਰੀਕੇ ਨਾਲ ਤਿਆਰ ਵੀ ਹੈਗੇ ਆ ਔਰ ਬੱਧ ਵੀ ਹੈਗੇ। ਲੇਕਿਨ ਸਾਡੀ ਮਦਦ ਦੇ ਵਾਸਤੇ ਜੋ ਪੈਰਾਮਿਲਟਰੀ ਫੋਰਸ ਸਾਨੂੰ ਦਿੱਤੀ ਗਈ ਹੈਗੀ ਆ, ਉਹਨਾਂ ਨੂੰ ਨਾਲ ਲੈ ਕੇ ਅੱਜ ਅਸੀਂ ਆਪਣੇ ਸਿਟੀ ਦੇ ਵਿੱਚ ਇੱਕ ਕੌਨਫੀਡੈਂਸ ਬਿਲਡਿੰਗ ਮੈਜਰ ਦੇ ਤੌਰ ਤੇ ਇੱਕ ਫਲੈਗ ਮਾਰਚ ਕੱਢੀ ਜਾ ਰਹੀ ਹੈਗੀ ਆ। ਅੱਜ ਜੋ ਹੁਣ ਦਾ ਜੋ ਹੈਗਾ ਉਹ ਸਿਟੀ ਸਬ ਡਿਵੀਜ਼ਨ ਸਿਟੀ ਬਟਾਲੇ ਦੇ ਵਿੱਚ ਅਸੀਂ ਕਰ ਰਹੇ ਹੈਗੇ। ਇਹਦੇ ਨਾਲ ਨਾਲ ਹੀ ਜੋ ਅ, ਬਾਕੀ ਚਾਰੋਂ ਸਬ ਡਿਵੀਜ਼ਨਾਂ ਦੇ ਵਿੱਚ ਆਪਣੇ ਆਪਣੇ ਲੈਵਲ 'ਤੇ ਜੋ ਹੈ ਉਹ ਅ, ਆਪਣਾ ਫਲੈਗ ਮਾਰਚਸ ਜੋ ਹੈ ਚੱਲੇ ਹੋਏ ਹੈ ਜੀ। ਹਾਂਜੀ।
ਜੇ ਗੱਲ ਕੀਤੀ ਜਾਵੇ ਇਲੈਕਸ਼ਨ ਦੇ ਵਿੱਚ ਜਿਹੜੀ ਆ ਕਿੰਨੇ ਫੋਰਸਸ ਜਿਹੜੀਆਂ ਵਾ ਉਹ ਇਲੈਕਸ਼ਨ ਨੂੰ ਕਵਰ ਕਰਨ ਵਾਸਤੇ ਲਾਈਆਂ ਜਾਣਗੀਆਂ?
ਅ, ਹਾਲੇ ਤੱਕ ਦੇਖੀਏ ਜੀ, ਆਪਣੀ ਅ, ਸੋਲਾਂ ਮਾਰਚ ਨੂੰ ਕੋਡ ਆਫ ਕੰਡਕਟ ਜਾਰੀ ਹੋਈ ਹੈ ਔਰ ਸਾਡੀ ਪੰਜਾਬ ਦੇ ਵਿੱਚ ਜੋ ਹੈਗਾ ਉਹ ਇਲੈਕਸ਼ਨ ਉਹ ਹੋਣ ਵਾਲੀ ਹੈਗੀ ਹੈ ਸੱਤ ਇਹ ਆਪਣੀ ਫਸਟ ਜੂਨ ਨੂੰ, that is ਸੱਤ ਫੇਜ਼ ਦੇ ਵਿੱਚ। ਤੋਂ ਹਲੇ ਸਾਡੇ ਕੋਲ ਸਮਾਂ ਹੈਗਾ। ਤੋਂ ਐਟ ਪ੍ਰੈਜ਼ੈਂਟ ਜੋ ਸਾਡੇ ਕੋਲ ਜੋ ਫੋਰਸ ਆਈ ਹੋਈ ਹੈ, ਉਹ ਇੱਕ ਕੰਪਨੀ ਆਈ ਹੋਈ ਹੈ BSF ਦੀ, ਉਹਦੇ ਵਿੱਚ ਆਪਣੇ ਕੋਲ ਬਿਆਸੀ ਜੋ ਜਵਾਨ ਹੈ ਉਹ ਮਿਲੇ ਨੇ। ਅ, ਲੇਕਿਨ ਜਿਵੇਂ ਜਿਵੇਂ ਇਲੈਕਸ਼ਨ ਨੇੜਲੇ ਆਊਗਾ, ਉਸ ਉਹਦੇ ਹਿਸਾਬ ਸੇ ਸਾਨੂੰ ਸਾਡੀ ਜੋ ਹੈ ਫੋਰਸ ਹੋਰ ਵੀ ਵਾਧੂ ਅ, ਮਿਲ ਜੂਗਾ ਜੀ। Thank you.
ਇਹ ਸਨ ਬਟਾਲਾ ਦੇ ਐਸਐਸਪੀ ਸ਼੍ਰੀ ਅਸ਼ਵਨੀ ਗੁਟਿਆਲ ਗੁਟਿਆਲ ਜੀ, ਜਿਨ੍ਹਾਂ ਨੇ ਅ, ਦੱਸਿਆ ਕਿ ਫਲੈਗ ਮਾਰਚ ਦਾ ਕੀ ਮੰਤਵ ਆ। ਕੈਮਰਾਮੈਨ ਸੋਨੀ ਦੇ ਨਾਲ ਸਰਵਣ ਸਿੰਘ ਘੁਮਾਣ, ਬਟਾਲਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।